ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੂੰਹ ਬੋਲੀ ਭੈਣ ਦੇ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਦੀਵਾਲੀ ਦੀ ਰਾਤ ਇਹ ਹਮਲਾ ਕੀਤਾ ਗਿਆ। ਇਲਜ਼ਾਮ ਗੁਆਂਢੀਆਂ ਦੇ ਉੱਤੇ ਲੱਗ ਰਹੇ ਨੇ ਕਿ ਆਖਿਰਕਾਰ ਮਾੜੀ ਜਿਹੀ ਗੱਲ ਨੂੰ ਲੈ ਕੇ ਗੱਲ ਇਸ ਕਦਰ ਵੱਧ ਜਾਂਦੀ ਹੈ ਕਿ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ। ਤਸਵੀਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਹਸਪਤਾਲ ਦੇ ਵਿੱਚ ਪਿਆ ਹੋਇਆ ਪਰਿਵਾਰ ਇਨਸਾਫ ਦੀ ਮੰਗ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਸੀਐਮ ਮਾਨ ਦੇ ਰੱਖੜੀ ਬੰਨੀ ਗਈ ਸੀ ਇਸ ਔਰਤ ਦੇ ਵੱਲੋਂ ਤੇ ਕੈਲੰਡਰ ਦੇ ਵਿੱਚ ਵੀ ਇਸ ਦੀ ਤਸਵੀਰਾਂ ਲੱਗੀਆਂ ਸਨ, ਪਰ ਅੱਜ ਇਸ ਦੇ ਪਰਿਵਾਰ ਦੇ ਉੱਤੇ ਇਹ ਜਾਨਲੇਵਾ ਹਮਲਾ ਕੀਤਾ ਗਿਆ ਹੈ ਤੇ ਹਮਲਾ ਵੀ ਦੀਵਾਲੀ ਦੀ ਰਾਤ ਮੌਕੇ ਹੋਇਆ। ਹਾਲਾਂਕਿ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ, ਪਰ ਇਹ ਔਰਤ ਜਿਹੜੀ ਇਸ ਵੇਲੇ ਇਨਸਾਫ ਦੀ ਮੰਗ ਕਰ ਰਹੀ ਹੈ। ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ ਹੈ। ਮਨਦੀਪ ਕੌਰ ਇਸ ਔਰਤ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਗੁੱਟ ਦੇ ਉੱਤੇ ਰੱਖੜੀ ਬੰਨੀ ਸੀ ਤੇ ਦੋ ਹਜ਼ਾਰ ਚੌਵੀ ਦੇ ਕੈਲੰਡਰ ਦੇ ਵਿੱਚ ਇਸ ਦੀ ਫੋਟੋ ਵੀ ਲੱਗੀ ਸੀ। ਤਾਂ ਇਸ ਦੇ ਜੋ ਘਰ ਦੇ ਉੱਤੇ, ਪਰਿਵਾਰ ਦੇ ਉੱਤੇ ਦੀਵਾਲੀ ਦੀ ਰਾਤ ਮੌਕੇ ਇਹ ਹਮਲਾ ਕੀਤਾ ਗਿਆ ਹੈ। ਇਸ ਵੇਲੇ ਇਸ ਮੂੰਹ ਬੋਲੀ ਭੈਣ ਦੇ ਵੱਲੋਂ ਇਨਸਾਫ ਦੀ ਮੰਗ ਲਗਾਈ ਜਾ ਰਹੀ ਹੈ। ਸੀਐਮ ਮਾਨ ਦੇ ਕੋਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਆਪਣੀ ਭੈਣ ਦੀ ਮਦਦ ਕੀਤੀ ਜਾਵੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇੱਕ ਪਾਸੇ ਉਹ ਤਸਵੀਰ ਹੈ ਜਿਸ ਵੇਲੇ ਇਸ ਮਨਦੀਪ ਕੌਰ ਦੇ ਵੱਲੋਂ ਸੀਐਮ ਮਾਨ ਦੇ ਗੁੱਟ ਦੇ ਉੱਤੇ ਰੱਖੜੀ ਬੰਨੀ ਗਈ ਸੀ ਤੇ ਦੂਜੀਆਂ ਤਸਵੀਰਾਂ ਉਹ ਨੇ ਜਿਸ ਵੇਲੇ ਉਹ ਇਨਸਾਫ ਦੀ ਮੰਗ ਕਰਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਉਸ ਦੇ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲਾ ਵੀ ਜੋ ਇਲਜ਼ਾਮ ਨੇ ਉਹ ਗੁਆਂਢੀਆਂ ਦੇ ਉੱਤੇ ਲੱਗ ਰਹੇ ਨੇ। ਹਾਲਾਂਕਿ ਗੁਆਂਢੀਆਂ ਦੇ ਵੱਲੋਂ ਆਪਣੇ ਪੱਖ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਵੀ ਬਿਆਨ ਜਿਹੜਾ ਜਾਰੀ ਨਹੀਂ ਕੀਤਾ ਗਿਆ। ਸਾਡੇ ਸਹਿਯੋਗੀ ਦੇ ਵੱਲੋਂ ਜੋ ਐਸਐਚਓ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਐਸਐਚਓ ਸਾਹਿਬ ਨੇ ਵੀ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਸਾਡੇ ਵੱਲੋਂ ਜਾਂਚ ਪੜਤਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਪਰਿਵਾਰ ਲਹੂ ਲੁਹਾਨ ਹੋਇਆ ਹਸਪਤਾਲ ਦੇ ਵਿੱਚ ਪਿਆ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ। ਤਾਂ ਸੀਐਮ ਮਾਨ ਦੀ ਮੂੰਹ ਬੋਲੀ ਭੈਣ ਦੇ ਪਰਿਵਾਰ ਦੇ ਉੱਤੇ ਇਹ ਜਾਨਲੇਵਾ ਹਮਲਾ ਕੀਤਾ ਗਿਆ ਹੈ, ਇਲਜ਼ਾਮ ਗੁਆਂਢੀਆਂ ਦੇ ਉੱਤੇ ਨੇ। ਹਾਲਾਂਕਿ ਇਸ ਹਮਲੇ ਦੇ ਪਿੱਛੇ ਅਸਲ ਕਾਰਨ ਕੀ ਹੈ, ਕੋਈ ਪੁਰਾਣਾ ਵਿਵਾਦ ਹੈ ਜਾਂ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ, ਇਹ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਪਰ ਇਸ ਵੇਲੇ ਇਹ ਰੋਂਦੀ ਕੁਰਲਾਉਂਦੀ ਹੋਈ ਭੈਣ ਇਨਸਾਫ ਦੀ ਮੰਗ ਕਰ ਰਹੀ ਹੈ, ਸੀਐਮ ਮਾਨ ਦੇ ਅੱਗੇ ਗੁਹਾਰ ਲਗਾ ਰਹੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਏ। ਇਸ ਕਦਰ ਜੋ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਤੇ ਦੀਵਾਲੀ ਦੀ ਰਾਤ ਜਿੱਥੇ ਕਿ ਹਰ ਕੋਈ ਆਪੋ ਆਪਣੇ ਘਰਾਂ ਦੇ ਵਿੱਚ ਜੋ ਪੂਜਾ ਕਰ ਰਿਹਾ ਸੀ, ਤਿਉਹਾਰ ਮਨਾ ਰਿਹਾ ਸੀ, ਪਟਾਕੇ ਚਲਾ ਰਿਹਾ ਸੀ, ਪਰ ਉਹ ਦੀਵਾਲੀ ਦੀ ਰਾਤ ਇਸ ਪਰਿਵਾਰ ਦੇ ਉੱਤੇ ਇਸ ਕਦਰ ਹਾਵੀ ਹੋ ਜਾਂਦੀ ਹੈ ਕਿ ਇਸ ਤਰ੍ਹਾਂ ਹਮਲਾ ਕੀਤਾ ਜਾਂਦਾ ਹੈ ਜਾਨਲੇਵਾ ਤੇ ਇਲਜ਼ਾਮ ਲੱਗਦੇ ਨੇ ਗੁਆਂਢੀਆਂ ਦੇ ਉੱਤੇ। ਤਾਂ ਜਾਂਚ ਪੜਤਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਸਾਡੇ ਸਹਿਯੋਗੀ ਦੇ ਵੱਲੋਂ ਗੱਲਬਾਤ ਵੀ ਜੋ ਐਸਐਚਓ ਨੇ ਉਹਨਾਂ ਦੇ ਨਾਲ ਕੀਤੀ ਗਈ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਕਿਸ ਕਦਰ ਆਪਣੇ ਪਰਿਵਾਰ ਦੇ ਨਾਲ ਹਸਪਤਾਲ ਦੇ ਵਿੱਚ ਬੈਠੀ ਇਹ ਭੈਣ ਜਿਹੜੀ ਹੈ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਇਹ ਖਾਸ ਲੋਕਾਂ ਦੀ ਸਰਕਾਰ ਨਹੀਂ ਬਲਕਿ ਆਮ ਆਦਮੀ ਦੀ ਸਰਕਾਰ ਹੈ ਤੇ ਇਸ ਸਰਕਾਰ ਦੇ ਵਿੱਚ ਸਭ ਨੂੰ ਇਨਸਾਫ ਮਿਲੇਗਾ। ਤਾਂ ਪਿਛਲੇ ਕਈ ਮਸਲੇ ਜਿਹੜੇ ਆ ਸੀਐਮ ਮਾਨ ਦੇ ਵੱਲੋਂ ਸੁਲਝਾਏ ਗਏ ਨੇ ਤੇ ਇਹੀ ਕਾਰਨ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੇ ਨੇ। ਇਸ ਵੇਲੇ ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਭ੍ਰਿਸ਼ਟਾਚਾਰੀ ਦੇ ਉੱਤੇ ਵੀ ਨਕੇਲ ਕੱਸੀ ਗਈ ਹੈ, ਨਸ਼ੇ ਦੇ ਸੌਦਾਗਰਾਂ ਦੇ ਉੱਤੇ ਵੀ ਨਕੇਲ ਕੱਸੀ ਹੈ। ਤਾਂ ਜਿਹੜੇ ਸਮਾਜ ਦਾ ਮਾਹੌਲ ਖਰਾਬ ਕਰਦੇ ਸੀ ਉਹਨਾਂ ਦੇ ਉੱਤੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਨਕੇਲ ਕੱਸੀ ਗਈ ਹੈ। ਤਾਂ ਇੱਕ ਔਰਤ ਜਿਸਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਗੁੱਟ ਦੇ ਉੱਤੇ ਰੱਖੜੀ ਬੰਨੀ ਸੀ, ਮੂੰਹ ਬੋਲੀ ਭੈਣ ਦੱਸੀ ਜਾ ਰਹੀ ਹੈ, ਉਸ ਦੇ ਪਰਿਵਾਰ ਦੇ ਉੱਤੇ ਦੀਵਾਲੀ ਦੀ ਰਾਤ ਮੌਕੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਇਲਜ਼ਾਮ ਗੁਆਂਢੀਆਂ ਦੇ ਉੱਤੇ ਨੇ, ਜਾਂਚ ਪੜਤਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੇਖਦੇ ਹਾਂ ਕਿ ਹੁਣ ਇਸ ਪਰਿਵਾਰ ਨੂੰ ਕਦੋਂ ਇਨਸਾਫ ਮਿਲਦਾ ਹੈ।
ਹਾਂਜੀ, ਮੈਂ ਸੀ ਐਮ ਸਾਹਿਬ ਦੇ ਰੱਖੜੀ ਬੰਨੀ ਸੀਗੀ ਜੀ। ਹਾਂਜੀ ਹਾਂਜੀ ਮੈਂ ਉਹਨਾਂ ਦੇ ਮੂੰਹ ਬੋਲੀ ਭੈਣ ਆ ਜੀ। ਮੇ ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ ਜੀ। ਮੈਂ ਨਰਸਿੰਘਪੁਰਾ ਤੋਂ ਆਈ। ਮਤਲਬ ਕਿ ਦੀਵਾਲੀ ਵਾਲੀ ਰਾਤ ਨੂੰ ਹੀ ਮਤਲਬ ਕਿ ਸਾਡੇ ਲਾਗ ਗੁਆਂਢੀ ਸੀਗੇ ਜਿਹੜੇ, ਉਹਨਾਂ ਨੇ ਮਤਲਬ ਪਹਿਲਾਂ ਤੋਂ ਹੀ ਸਾਜ਼ਿਸ਼ ਰਚੀ ਵੀ ਸੀਗੀ। ਉਹਨਾਂ ਨੇ ਜਾਣ ਕੇ ਮਤਲਬ ਸਾਡੇ ਘਰ ਆਤਿਸ਼ਬਾਜ਼ੀ ਗੇਰੀ, ਬੜੇ ਬੜੇ ਪਟਾਕੇ। ਉਹਨਾਂ ਦਾ ਸੀ ਸੀ ਟੀ ਵੀ ਕੈਮਰੇ 'ਚ ਸਭ ਕੁਛ ਰਿਕਾਰਡ ਆ। ਉਹਨਾਂ ਨੇ ਉਹ ਗੇਰ ਕੇ ਜਦੋਂ ਅਸੀਂ ਉਹਨਾਂ ਨੂੰ ਉੱਪਰ ਕਹਿਣ ਗਏ ਕਿ ਤੁਸੀਂ ਮਤਲਬ ਕਿ ਇੱਧਰ ਨੂੰ ਨਾ ਚਲਾਓ, ਉੱਤੇ ਨੂੰ ਚਲਾ ਲਓ, ਤਾਂ ਉਹ ਕਹਿੰਦੇ ਆ ਕਿ ਅਸੀਂ ਤਾਂ ਇੱਦਾਂ ਹੀ ਚਲਾਉਂਗੇ। ਉਤਰ ਕੇ ਸਾਡੇ ਘਰ ਆ ਗਏ ਜੀ। ਨਾਲੇ ਉਹਨਾਂ ਨੇ ਗਾਲਾਂ ਕੱਢੀਆਂ ਹੈ। ਆ ਕੇ ਘਰ ਅੰਦਰ ਵੜ ਕੇ ਹੀ ਮਤਲਬ ਕਿ ਆ ਕੇ ਪਹਿਲਾਂ ਤਾਂ ਆਪਸ 'ਚ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਨਾ, ਜੋ ਹੋ ਗਿਆ ਹੋ ਗਿਆ। ਪਰ ਫਿਰ ਉਹਨਾਂ ਨੇ ਪਹਿਲਾਂ ਇਹ ਜਿਹੜੇ ਵੀਰ ਜੀ ਇੱਕ ਆਏ ਸੀਗੇ ਛੁਡਾਉਣ, ਪਹਿਲਾਂ ਤਾਂ ਉਹਨਾਂ ਦੇ ਮਾਰੇ। ਉਹਨਾਂ ਨੇ ਹੱਥ 'ਚ ਜੀ ਪੰਚ ਪਾਏ ਵੇ ਸੀਗੇ, ਪਰਨਾ ਲਪੇਟਿਆ ਵਾ ਸੀਗਾ ਉਹਦਾ ਨਾਮ, ਅਤੇ ਉਹਨੇ ਉਹ ਮਾਰੇ ਅਤੇ ਸਾਰਿਆਂ ਨੇ ਅੱਠ ਦਸ ਜਣੇ ਇਕੱਠੇ ਹੋ ਕੇ ਆ ਗਏ ਜੀ। ਮਤਲਬ ਸਾਰਿਆਂ ਨੇ ਸਾਰਿਆਂ ਨੂੰ ਫੜ ਕੇ ਮਤਲਬ ਕਿ ਬੜੇ ਜ਼ਬਰਦਸਤੀ ਨਾਲ ਕੁੱਟਿਆ ਜੀ। ਜ ਜਦੋਂ ਮੈਂ ਚਾਚਾ ਜੀ ਨੂੰ ਉਹਨਾਂ ਨੂੰ ਤਾਂ ਢਾਹ ਢਾਹ ਕੇ ਨੀਚੇ ਹੀ ਆਏਂ ਆਏਂ ਮਾਰੀ ਗਏ, ਮਾਰੀ ਗਏ। ਮੈਂ ਉਹਨਾਂ ਨੂੰ ਮਤਲਬ ਕਿ ਜਾ ਕੇ ਫੜਿਆ ਤਾਂ ਉਹਨਾਂ ਨੇ ਮੇਰੇ ਵੀ ਬਹੁਤ ਜ਼ੋਰ ਜ਼ੋਰ ਜੀ ਨਾਲ ਮਤਲਬ ਕਿ ਮੁੱਕੇ ਮਾਰੇ। ਫਿਰ ਕਹਿੰਦੇ ਆ ਕਿ ਮਾਰ ਤੇ ਅਸੀਂ ਆਪਣਿਆਂ ਨੂੰ ਅੰਦਰ ਬੰਦ ਕਰ ਲਓ ਜੀ। ਫਿਰ ਮੇਰਾ ਬੇਟਾ ਹੈ ਜੀ ਦਸ ਸਾਲ ਦਾ, ਉਹਨੂੰ ਕਹਿੰਦੇ ਵੀ ਆ ਜਾ ਤੇਰਾ ਵੀ ਸਿਰ ਖੋਲੀਏ, ਉਹਨ ਉਹਨੂੰ ਵੀ ਇੱਦਾਂ ਬੋਲਿਆ ਗਿਆ ਜੀ। ਮੈਂ ਇਹੀ ਮਤਲਬ ਕਿ ਸੀ ਐਮ ਨੂੰ ਕਹਿੰਦੀ ਹਾਂ ਕਿ ਸਾਡੇ ਇੰਨਾ ਕੁਛ ਹੋਣ ਦੇ ਬਾਵਜੂਦ ਸਾਡੀ ਕੋਈ ਵੀ ਸੁਣਵਾਈ ਨਹੀਂ ਜੀ ਹੋ ਰਹੀ। ਮਤਲਬ ਕਿ ਹਾਂਜੀ, ਮੁੱਖ ਮੰਤਰੀ ਸਾਹਿਬ ਜੀ ਨੂੰ ਬੇਨਤੀ ਆ ਵੀ ਉਹ ਸਾਡੀ ਮਤਲਬ ਕਿ ਮਦਦ ਕਰਨ, ਉਹ ਮਤਲਬ ਕਿ ਸਾਡੀ ਸੁਣਵਾਈ ਕਰਨ।
ਸਿੱਧਾ ਹੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ।
ਪੁਲਿਸ ਕੋਈ ਵੀ ਕਾਰਵਾਈ ਨਹੀਂ ਜੀ ਕਰ ਰਹੀ ਹੈਗੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਸੀਗੀ ਇਸ ਨੂੰ?
ਹਾਂਜੀ ਹਾਂਜੀ, ਉਹਨਾਂ 'ਚ ਉਹਨਾਂ ਨੇ ਮਤਲਬ ਕਿ ਸਾਡੇ ਪਹਿਲਾਂ ਵੀ ਕਣਕ ਨੂੰ ਅੱਗ ਲਾਈ ਹੈ ਜੀ ਉਹ ਮੁੰਡੇ ਨੇ। ਉਹਦੇ ਪਹਿਲਾਂ ਵੀ ਉੱਥੇ ਮਤਲਬ ਕਿ ਪਰਚਾ ਹੋਇਆ ਵਾ ਸੀਗਾ ਵੀ ਉਹ ਕਹਿੰਦਾ ਸੀ ਕਿ ਅਗਰ ਮੈਂ ਕੁਛ ਕਰੂੰਗਾ ਤਾਂ ਮੈਂ ਖੁਦ ਜ਼ਿੰਮੇਵਾਰ ਹੋਊਂਗਾ ਇਹ ਚੀਜ਼ ਦਾ ਜੀ।
ਤੁਸੀਂ।
ਮੁੱਖ ਮੰਤਰੀ ਸਾਹਿਬ, ਇਹ ਮਨਦੀਪ ਕੌਰ ਉਹ ਨੇ ਜਿਨ੍ਹਾਂ ਨੇ ਤੁਹਾਡੀ ਰੱਖੜੀ ਬੰਨੀ ਸੀਗੀ, ਇਹਨਾਂ ਨੂੰ ਤੁਸੀਂ ਆਪਣੀ ਮੂੰਹ ਬੋਲੀ ਭੈਣ ਬਣਾਇਆ ਸੀਗਾ ਤੇ ਅੱਜ ਤੁਹਾਡੀ ਭੈਣ ਦਾ ਪਰਿਵਾਰ, ਅਸੀਂ ਸਾਰਾ ਪਰਿਵਾਰ ਬਹੁਤ ਹੀ ਮੁਸੀਬਤ ਵਿੱਚ ਹੈ ਜੀ। ਸਾਨੂੰ ਤੁਹਾਡੀ ਮਦਦ ਦੀ ਸਖਤ ਲੋੜ ਆ। ਅੱਜ ਤੁਸੀਂ ਆਪਣੀ ਭੈਣ ਦੀ ਪੁਕਾਰ ਸੁਣੋ ਜੀ, ਇਹ ਤੁਹਾਨੂੰ ਕੀ ਕਹਿ ਰਹੇ ਨੇ।
ਸੀ ਐਮ ਸਾਹਿਬ ਜੀ, ਤੁਸੀਂ ਸਾਡੀ ਮਦਦ ਕਰੋ ਜੀ। ਸਾਡੀ ਕੋਈ ਵੀ ਸੁਣਵਾਈ ਨਹੀਂ ਜੀ ਹੋ ਰਹੀ, ਕੋਈ ਪੁਲਿਸ ਦਾ ਕੋਈ ਕੁਛ ਨਹੀਂ ਕਰ ਰਿਹਾ ਹੈਗਾ, ਇੰਨੀਆਂ ਸੱਟਾਂ ਮਾਰਨ ਦੇ ਬਾਵਜੂਦ ਵੀ ਜੀ। ਸਾਨੂੰ ਸਰ ਤੁਹਾਡੇ ਤੋਂ ਬਹੁਤ ਉਮੀਦ ਹੈ ਜੀ।
ਸਰ, ਮੈਨੂੰ ਪੂਰੀ ਉਮੀਦ ਹੈ ਜੀ ਤੁਸੀਂ ਇੱਕ ਔਖੇ ਵੇਲੇ ਤੇ ਸਾਡਾ ਸਾਥ ਜ਼ਰੂਰ ਦਿਓਗੇ, ਤੁਸੀਂ ਆਪਣੀ ਭੈਣ ਦਾ ਭਾਈ ਹੋਣ ਦਾ ਫਰਜ਼ ਜ਼ਰੂਰ ਨਿਭਾਓਗੇ ਜੀ।
ਹਾਂਜੀ, ਤੁਸੀਂ ਸਾਡੀ ਸਾਡੀ ਮਦਦ।
ਅਸੀਂ ਇਹੀ ਉਮੀਦ ਕਰਦੇ ਹਾਂ ਜੀ, ਇਹੀ ਆਸ ਦੇ ਨਾਲ ਅਸੀਂ ਤੁਹਾਡੇ ਵੱਲ ਦੇਖ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਐਸਐਚਓ ਬਸੀ ਪਠਾਣਾ ਸਾਹਿਬ ਗੱਲ ਕਰ ਰਹੇ ਹਾਂ ਜੀ?
ਹੈਲੋ, ਹਾਂਜੀ, ਬੋਲ ਰਹੇ ਹਾਂ ਜੀ।
ਐਸਐਚਓ ਸਾਹਿਬ, ਮੈਂ ਗਗਨ ਬੋਲ ਰਿਹਾ, ਡੇਲੀ ਪੋਸਟ ਚੰਡੀਗੜ੍ਹ ਤੋਂ ਬੋਲ ਰਿਹਾ ਜੀ।
ਜੀ ਜੀ।
ਐਸਐਚਓ ਸਾਹਿਬ, ਤੁਹਾਡੇ ਨਾ ਇੱਕ ਨਰਸਿੰਘਪੁਰਾ ਖਰੋੜ ਪਿੰਡ ਹੈ ਜੀ।
ਹਾਂਜੀ ਹਾਂਜੀ।
ਉੱਥੇ ਨਾ ਜੀ ਇੱਕ ਲੜਾਈ ਹੋਈ ਹੈ ਅ, ਦੀਵਾਲੀ ਵਾਲੇ ਦਿਨ, ਸ਼ਾਇਦ ਤੁਹਾਡੇ ਅ, ਜ਼ਿਹਨ 'ਚ ਹੋਵੇ ਜੀ।
ਹਾਂਜੀ, ਹੈਗੀ ਹੈ ਜੀ।
ਅ, ਉਹ ਬ- ਉਹ ਲੇਡੀ ਦੇ ਰਿਗਾਰਡਿੰਗ ਸਰ, ਉਹ ਜਿਹੜੀ ਪ- ਲੜਾਈ ਹੋਈ ਹੈ, ਉਹਦੇ ਰਿਗਾਰਡਿੰਗ ਕੀ ਕਾਰਵਾਈ ਹੋਈ ਹੈ ਸਰ, ਮੈਂ ਉਹ ਜਾਣਨਾ ਚਾਹੁੰਦਾ ਸੀ।
ਐਫ ਆਈ ਆਰ ਲੌਜ ਕਰਤੀ ਜੀ ਉਹਨਾਂ ਦੀ ਕੱਲ।
ਉਹ ਕਹਿੰਦੇ ਸਾਡੀ ਸੁਣਵਾਈ ਨਹੀਂ ਹੋ ਰਹੀ, ਉਹ ਮੁੱਖ ਮੰਤਰੀ ਸਾਹਿਬ ਨੂੰ ਗੁਹਾਰ ਲਾ ਰਹੇ ਨੇ। ਉਹ ਕਹਿੰਦੇ ਮੈਂ ਮੁੱਖ ਮੰਤਰੀ ਦੀ ਮੂੰਹ ਬੋਲੀ ਭੈਣ ਹੈ, ਅ, ਪੁਲਿਸ ਪ੍ਰਸ਼ਾਸਨ ਸਾਡੀ ਬਾਂਹ ਨਹੀਂ ਫੜ ਰਿਹਾ ਜੀ।
ਨਾ ਜੀ, ਤਾਂ ਐਫ ਆਈ ਆਰ ਉਹਨਾਂ ਦੀ ਐਫ ਆਈ ਆਰ ਦਰਜ ਕੀਤੀ ਹੋਈ ਹੈ ਜੀ, ਕੱਲ ਕਰੀ ਐਫ ਆਈ ਆਰ ਲੌਜ।
ਹੂੰ
ਪਤਾ ਉਹਨਾਂ ਨੂੰ ਇਸ ਗੱਲ ਦਾ ਵੀ ਸਾਡੀ ਐਫ ਆਈ ਆਰ ਦਰਜ ਹੋ ਗਈ।
ਹੂੰ
ਪਤਾ ਉਹਨਾਂ ਨੂੰ ਜੀ ਸਾਰਾ ਕੁਝ ਵੀ ਸਾਡੀ ਐਫ ਆਈ ਆਰ ਦਰਜ ਹੋ ਗਈ।
ਅੱਛਾ ਜੀ, ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ।
ਹਾਂਜੀ ਹਾਂ, ਐਫ ਆਈ ਆਰ ਲੌਜ ਕਰ।